ਪਵਿੱਤਰ ਹਜ਼ੂਰੀ ਵਿੱਚ ਸਤਿਗੁਰੂ ਦੀ ਪਾਵਨ ਬਾਣੀ, ਗੁਰਬਾਣੀ ਵਿਚਾਰਾਂ ਸਰਵਣ ਕਰੋ, ਗੁਰਬਾਣੀ ਦੇ ਲਾਹੇ ਲਓ, ਸੰਗਤ ਕਰੋ। ਵਿਛੜੀ ਹੋਈ ਆਤਮਾ ਮਾਤਾ ਜੀ ਦੀ ਯਾਦ ਵਿੱਚ ਜੁੜੀਏ। ਉਹਨਾਂ ਨੂੰ ਸਭ ਤੋਂ ਵੱਡੇ ਇਹੀ ਸਰਧਾ ਦੇ ਫੁੱਲ ਨੇ ਜੋ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸੁਣਾਂਗੇ, ਗੁਰਬਾਣੀ ਦੀ ਵਿਚਾਰਧਾਰਾ ਨੂੰ ਸਮਝਾਂਗੇ। ਸਭ ਤੋਂ ਵੱਡੇ ਇਹ ਸ਼ਰਧਾ ਦੇ ਫੁੱਲ ਨੇ ਪਿਆਰਿਓ। ਆਓ ਕੁਝ ਸਮਾਂ ਆਪਾਂ ਜੋ ਪਰਿਵਾਰ ਵੱਲੋਂ ਹੁਕਮ ਹੋਇਆ ਹੈ, ਸਮਾਂ ਮਿਲੇ ਗੁਰਬਾਣੀ ਵਿਚਾਰ ਕਥਾ ਕੀਰਤਨ ਕਰਨ ਦਾ, ਆਪਾਂ ਗੁਰੂ ਦੀ ਕਿਰਪਾ ਦੁਆਰਾ ਗੁਰਬਾਣੀ ਵਿਚਾਰ ਕਥਾ ਕੀਰਤਨ ਦੀ ਹਾਜ਼ਰੀ ਸਤਿਗੁਰੂ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀ ਭਰੀਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀ ਸੰਗਤਾਂ ਨੇ ਲੰਗਰ ਹਾਲ ਵਿੱਚ ਪ੍ਰਸ਼ਾਦਾ ਪਾਣੀ ਛਕ ਲਿਆ, ਉਹ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਸਜੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਸੇਵਾ ਤੇ ਸਿਮਰਨ ਕਰਕੇ ਮਨੁੱਖੀ ਜਨਮ ਨੂੰ ਸਫਲਾ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਿਆ ਕਿਆ ਕੀਜੈ। ਜਿਸ ਕੀ ਬਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਗੁਰੂ ਗ੍ਰੰਥ ਸਾਹਿਬ ਜੀ। ਮਰਨ ਮਰਨ ਮੂਰਤ ਪੁੱਛਿਆ ਮੰਮਾ ਮਰਨ ਮੰਨਾ। ਮਰਨ ਦਾ ਮੂਰਤ ਫੇਰ ਪੁੱਛਿਆ ਮੰਮਾ।
ਮਰਨ ਨਾ ਮੂਰਤ ਪੁੱਛਿਆ, ਮਰਨ ਨਾ ਮੂਰਤ ਪੁੱਛਿਆ, ਪੁੱਛੇ ਥਿਤ ਨਾ ਵਾਰ। ਮਰਨ ਨਾ ਮੂਰਤ ਪੁੱਛਿਆ, ਪੁੱਛੇ ਥਿਤ ਨਾ ਵਾਰ, ਪੁੱਛੇ ਥਿਤ ਨਾ ਵਾਰ, ਪੁੱਛੇ ਥਿਤ ਨਾ ਵਾਰ। ਮਰਨ ਨਾ ਮੂਰਤ ਪੁੱਛਿਆ। ਇਕ ਨੇ ਲੱਦਿਆ, ਇਕ ਲੱਦ ਗਏ, ਇਕ ਨਾ ਬੱਧੀ ਭਾਰ। ਇਕ ਨੇ ਲੱਦਿਆ, ਇਕ ਲੱਦ ਚਲੇ, ਇਕ ਨਾ ਲੱਦੀ ਭਾਰ। ਇਕ ਨਾ ਲੱਦੀ ਭਾਰ। ਮਰਨ ਨਾ ਮੂਰਤ ਪੁੱਛਿਆ, ਪੁੱਛੇ ਥਿਤ ਨਾ ਵਾਰ। ਮਰਨ ਨਾ ਮੂਰਤ ਪੁੱਛਿਆ, ਪੁੱਛੇ ਥਿਤ ਨਾ ਵਾਰ। ਪੁੱਛੇ ਥਿਤ ਨਾ ਵਾਰ, ਪੁੱਛੇ ਥਿਤ ਨਾ ਵਾਰ।
ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ
ਨਾ ਵਾਰ।
ਮਰਨ ਨ ਮੂਰਤ ਪੁੱਛਿਆ।
ਮਰਨ ਨ ਮੂਰਤ ਪੁੱਛਿਆ।
ਮਰਨ ਨ ਮੂਰਤ ਪੁੱਛਿਆ। ਮਰਨ ਨ ਮੂਰਤ
ਪੁੱਛਿਆ।
ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ ਨਾ ਵਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ ਸਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ
ਸਾਰ।
ਲਸ਼ਕਰ ਸਣੇ ਦਮਾਮਿਆਂ, ਛੁੱਟੇ ਬੰਕ
ਦੁਆਰ।
ਲਸ਼ਕਰ ਸਣੇ ਦਮਾਮਿਆਂ, ਛੁੱਟੇ ਬੰਕ ਦੁਆਰ। ਛੁੱਟੇ ਬੰਕ ਦੁਆਰ, ਛੁੱਟੇ ਬੰਕ
ਦੁਆਰ।
ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ ਨਾ
ਵਾਰ। ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ ਨਾ ਵਾਰ।
ਮਰਨ ਨ ਮੂਰਤ ਪੁੱਛਿਆ, ਮਰਨ
ਨ ਮੂਰਤ ਪੁੱਛਿਆ।
ਪੁੱਛੀ ਥਿਤ ਨਾ ਵਾਰ।
ਪੁੱਛੀ ਥਿਤ ਨਾ ਵਾਰ।
ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ ਨਾ ਵਾਰ। ਪੁੱਛੀ ਥਿਤ ਨਾ ਵਾਰ, ਪੁੱਛੀ ਥਿਤ ਨਾ ਵਾਰ।
ਪੁੱਛੀ ਥਿਤ ਨਾ ਵਾਰ,
ਪੁੱਛੀ ਥਿਤ ਨਾ ਵਾਰ।
ਨਾਨਕ ਢੇਰੀ ਛਾਰ ਕੀ,
ਨਾਨਕ ਢੇਰੀ ਛਾਰ ਕੀ।
ਭੀ ਫਿਰ ਹੋਈ ਸਾਰ,
ਭੀ ਫਿਰ ਹੋਈ ਛਾਰ।
ਭੀ ਫਿਰ ਹੋਈ ਸਾਰ, ਭੀ ਫਿਰ ਹੋਈ ਸਾਰ।
ਭੀ ਫਿਰ ਹੋਈ ਛਾਰ।
ਭੀ ਫਿਰ ਹੋਈ ਛਾਰ।
ਭੀ ਫਿਰ ਹੋਈ ਸਾਰ, ਭੀ ਫਿਰ ਹੋਈ ਸਾਰ।
ਵਾਹਿਗੁਰੂ। ਭੀ ਫਿਰ ਹੋਈ ਛਾਰ,
ਭੀ ਫਿਰ ਹੋਈ ਛਾਰ।
ਪੁੱਛੀ ਥਿਤ ਨਾ ਵਾਰ, ਵਾਹਿਗੁਰੂ। ਪੁੱਛੀ ਥਿਤ ਨਾ ਵਾਰ, ਪੁੱਛੀ
ਥਿਤ ਨਾ ਵਾਰ, ਪੁੱਛੀ ਥਿਤ ਨਾ ਵਾਰ।
ਮਰਨ ਨ ਮੂਰਤ ਪੁੱਛਿਆ,
ਮਰਨ ਨ ਮੂਰਤ ਪੁੱਛਿਆ।
ਮਰਨ ਨ ਮੂਰਤ ਪੁੱਛਿਆ,
ਮਰਨ ਨ ਮੂਰਤ ਪੁੱਛਿਆ।
ਪੁੱਛੀ ਥਿਤ ਨਾ ਵਾਰ,
ਪੁੱਛੀ ਥਿਤ
ਨਾ ਵਾਰ, ਪੁੱਛੀ ਥਿਤ
ਨਾ ਵਾਰ, ਪੁਛੀ ਥਿਤ ਨਾ ਵਾਰ।
ਪੁਛੀ ਥਿਤ ਨਾ ਵਾਰ, ਪੁਛੀ
ਥਿਤ ਨਾ
ਵਾਰ। ਵਾਹਿਗੁਰੂ ਜੀ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨ ਵਾਰ। ਹਿਕ ਨੀ ਲਦਿਆ ਹਿਕ ਲੱਦ ਗਏ, ਇਕ ਨੀ ਬੱਧੇ ਭਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ ਛਾਰ। ਲਸਕਰ ਸਣੈ ਦਮਾਮਿਆ, ਛੁੱਟੇ ਵੰਕ ਦੁਆਰ। ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਾਣੀ ਵਿੱਚ ਬਚਨ ਕਰਦੇ ਨੇ, ਇਹ ਸਰੀਰ ਮਿੱਟੀ ਦੀ ਢੇਰੀ, ਮਿੱਟੀ ਤੋਂ ਬਣਿਆ ਸਰੀਰ, ਮਿੱਟੀ ਚੁੱਕੀ ਫਿਰਦੇ ਆ। ਆਖਰਕਾਰ ਇਹਨੇ ਫੇਰ ਅੰਤ ਵਿੱਚ ਹੀ ਮਿੱਟੀ ਬਣਨਾ ਹੈ, ਮਿੱਟੀ ਵਿੱਚ ਮਿਲਣਾ ਹੈ। ਆਓ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ, ਜੋ ਕਿ ਮਾਤਾ ਜੀ ਦੀ ਯਾਦ ਵਿੱਚ ਗੁਰਬਾਣੀ ਦਾ ਕਥਾ ਕੀਰਤਨ ਆਰੰਭ ਹੈ। ਸੋ 12:45 ਵਜੇ 6 ਪੌੜੀ ਆਨੰਦ ਸਾਹਿਬ ਜੀ ਦੇ ਪਾਠ, 1 ਵਜੇ ਅੰਤਿਮ ਅਰਦਾਸ ਹੋਏਗੀ। ਆਉਣ ਵਾਲੀ ਸੰਗਤ ਨੂੰ ਬੇਨਤੀ ਹੈ, ਸਮੇਂ ਦੇ ਮੁਤਾਬਕ ਸੰਗਤਾਂ ਪਹੁੰਚਣ ਦੀ ਖੇਚਲਾ ਕਰਿਓ, ਗੁਰਬਾਣੀ ਦੇ ਲਾਹੇ ਲਓ। ਕਿੰਨਾ ਟਾਈਮ ਹੈ? ਤਿਆਰੀ ਹੈ? ਆਉਂਦੇ ਨੇ ਬਾਬਾ ਜੀ, ਲੱਗਣਗੇ, ਲੱਗੂ ਟਾਈਮ? ਅੱਛਾ, ਉਹਨਾਂ ਦੇ ਆਏ ਤੋਂ ਛੱਡੀਏ, ਬਸ ਠੀਕ ਆ ਜਾਂਦਾ। ਸੋ ਸਤਿਗੁਰਾਂ ਦੀ ਪਾਵਨ ਬਾਣੀ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕੀਰਤਨ ਨੂੰ ਪ੍ਰਧਾਨ ਵੀ ਬਖਸ਼ੀ ਹੈ। ਜੋ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਸੁਣਦੇ ਨੇ, ਕੀਰਤਨ ਸ਼ਬਦ ਗੁਰੂ ਦੀ ਕੀਰਤੀ ਜੋ ਪੜ੍ਹਨ ਵਾਲੇ ਨੇ, ਸੁਣਨ ਵਾਲੇ ਨੇ, ਉਹਨਾਂ ਨੂੰ ਫਲ ਕੀ ਮਿਲਦਾ ਹੈ? ਮਹਾਰਾਜ ਕਹਿੰਦੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਆਓ ਆਪਾਂ ਆਪਣੇ ਕੀਰਤਨ ਦੇ ਸਮੇਂ ਦੀ ਇੱਥੇ ਸਮਾਪਤੀ ਕਰੀਏ। ਇੱਥੇ ਪਰਿਵਾਰ ਵੱਲੋਂ ਕੁਝ ਸਮਾਂ ਮਿਲਿਆ ਸੀ, ਕਹਿੰਦੇ ਜਿੰਨਾ ਸਮਾਂ ਜਥਾ ਨਹੀਂ ਪਹੁੰਚਦਾ ਉਤਨਾ ਸਮਾਂ ਤੁਸੀਂ ਹਾਜ਼ਰੀ ਭਰੋ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰਬਾਣੀ ਦੇ ਲਾਹੇ ਆਪ ਸਾਰੀਆਂ ਸੰਗਤਾਂ ਨੇ 12:45 ਵਜੇ ਤੱਕ ਸਰਵਣ ਕਰਨੇ ਨੇ। 12:45 ਵਜੇ ਆਨੰਦ ਸਾਹਿਬ, 1 ਵਜੇ ਅੰਤਿਮ ਅਰਦਾਸ, ਰਹਿੰਦਾ ਸਮਾਂ ਬਾਹਰੋਂ ਆਏ ਕੀਰਤਨੀ ਜਥੇ ਪਾਸੋਂ ਗੁਰਮਤਿ ਦੀਆਂ ਵਿਚਾਰਾਂ, ਮਾਤਾ ਜੀ ਦੇ ਜੀਵਨ ਬਾਬਤ ਜੋ ਵੀ ਅੱਜ ਦਾ ਸਮਾਗਮ ਹੈ, ਮਾਤਾ ਜੀ ਆਪਣੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਨੇ, ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋਏ ਆ। ਗੁਰਬਾਣੀ ਦੇ ਸਾਰੀ ਸੰਗਤ ਲਾਹੇ ਪ੍ਰਾਪਤ ਕਰੋ ਭਾਈ। ਗੁਰਬਾਣੀ ਪੜ੍ਹ ਸੁਣ ਕੇ।